ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸੋ ਜੈ ਗੁਰਦੇਵ, ਧੰਨ ਗੁਰਦੇਵ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸਮੇਂ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ Kanshi ਬਨਾਰਸ ਵਿਖੇ ਮੌਜੂਦ ਹਾਂ, ਜਿੱਥੇ Greece ਦੀਆਂ ਸੰਗਤਾਂ ਦੇ ਵੱਲੋਂ ਇੱਕ ਵਾਰੀ ਫੇਰ ਇਤਿਹਾਸ ਰਚਿਆ ਗਿਆ ਜੀ। ਗੋਲਡ ਦਾ ਹਰਿ ਦਾ ਨਿਸ਼ਾਨ ਸਾਹਿਬ ਜਿਹੜਾ ਆ Greece ਦੀਆਂ ਸੰਗਤਾਂ ਵੱਲੋਂ ਇੱਥੇ ਚੜਾਇਆ ਗਿਆ। ਸਾਡੇ ਨਾਲ Greece ਦੇ ਬਹੁਤ ਸਤਿਕਾਰਯੋਗ ਸਾਥੀ ਖੜੇ ਆ, ਜਸਵਿੰਦਰ ਜੀ। ਭਾਈ, ਸਭ ਤੋਂ ਪਹਿਲਾਂ ਤੁਹਾਨੂੰ ਗੁਰੂ ਸਾਹਿਬ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਜੈ ਗੁਰਦੇਵ ਜੀ।
ਧੰਨ ਗੁਰਦੇਵ ਜੀ। ਸੋ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਆਗਮਨ ਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸੇ ਤਰ੍ਹਾਂ ਆਪਣੀਆਂ ਸੰਗਤਾਂ ਤੇ ਕਿਰਪਾ ਬਣਾਈ ਰੱਖਣ ਔਰ ਰਵਿਦਾਸੀਆ ਧਰਮ ਔਰ ਰਵਿਦਾਸੀਆ ਸਮਾਜ ਚੜ੍ਹਦੀ ਕਲਾ ਵਿੱਚ ਰਹੇ।
ਸਰ, ਜੋ Greece ਦੀਆਂ ਸੰਗਤਾਂ ਨੇ ਇੱਕ ਵਾਰੀ ਫੇਰ ਆਪਣੇ ਮਹਾਨ ਰਹਿਬਰ ਸਤਿਗੁਰੂ ਰਵਿਦਾਸ ਮਹਾਰਾਜ ਜਨਮ ਸਥਾਨ ਮੰਦਿਰ ਤੇ ਜੋ ਗੋਲਡ ਦੇ ਹਰਿ ਦੇ ਨਿਸ਼ਾਨ ਲਿਆਂਦੇ ਆ, ਉਹਨਾਂ ਸੰਗਤਾਂ ਦੇ ਲਈ ਔਰ ਪੂਰੇ ਵਿਸ਼ਵ ਦੇ ਵਿੱਚ ਇਹਦੀ ਖੁਸ਼ੀ ਮਨਾਈ ਗਈ ਆ, ਕੀ ਕਹਿਣਾ ਚਾਹੋਗੇ ਜੀ?
ਸੋ ਜਦੋਂ ਵੀ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਂਪੁਰਸ਼ ਸ਼੍ਰੀ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਮਹਾਰਾਜ ਜੀ ਔਰ ਰਵਿਦਾਸੀਆ ਧਰਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਜਾਂਦੇ ਸਨ ਤੇ ਸੰਤ ਰਾਮਾਨੰਦ ਮਹਾਰਾਜ ਜੀ ਅਕਸਰ ਗਾਇਆ ਕਰਦੇ ਸਨ ਕਿ ਚਲੋ ਬਨਾਰਸ ਸਾਧ ਸੰਗਤ ਜੀ, ਇੱਕ ਇਤਿਹਾਸ ਰਚਾਉਣਾ ਹੈ, ਸਤਿਗੁਰੂ ਰਵਿਦਾਸ ਦੇ ਮੰਦਰ ਨੂੰ ਸੋਨੇ ਦੇ ਵਿੱਚ ਮੜਾਉਣਾ ਹੈ। ਸੋ ਇਹ ਸੰਤ ਰਾਮਾਨੰਦ ਮਹਾਰਾਜ ਜੀ ਦੀ ਸੋਚ ਤੇ ਪਹਿਰਾ ਦਿੰਦੇ ਹੋਏ Greece ਨਿਵਾਸੀ ਸੰਗਤਾਂ ਨੇ ਇਹ ਉਪਰਾਲਾ ਕੀਤਾ ਹੈ। ਹਰਿ ਦੇ ਨਿਸ਼ਾਨ ਸਾਹਿਬ ਸੋਨੇ ਦੇ ਵਿੱਚ ਮੜਾ ਕੇ ਅੱਜ ਸ਼੍ਰੀ ਗੋਵਰਧਨਪੁਰ ਵਾਰਾਣਸੀ Kanshi ਮੰਦਰ ਵਿੱਚ, ਸਤਿਗੁਰੂ ਰਵਿਦਾਸ ਮਹਾਰਾਜ ਦੇ ਮੰਦਰ ਵਿੱਚ ਚੜਾਏ ਗਏ ਨੇ।
ਅ, ਸਰ, ਗੋਲਡ ਦੀ ਸੇਵਾ ਜਿਵੇਂ ਸੰਤ ਰਾਮਾਨੰਦ ਮਹਾਰਾਜ ਜੀ ਨੇ ਵੀ ਤੁਸੀਂ ਦੱਸਿਆ ਹੀ ਆ ਕਿ ਉਹਨਾਂ ਨੇ ਕਿਹਾ ਸੀਗਾ ਕਿ ਆਪਾਂ ਆਪਣੇ ਗੁਰੂ ਸਾਹਿਬ ਦੇ ਮੰਦਿਰ ਨੂੰ ਸੋਨੇ ਦੇ ਵਿੱਚ ਬਣਾਉਣਾ ਆ। ਅੱਜ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਆ ਬਾਰਾਂ ਫਰਵਰੀ ਵੀਹ ਸੌ ਪੱਚੀ। ਗੁਰੂ ਸਾਹਿਬ ਜੀ ਦੇ ਮਿਸ਼ਨ ਦੇ ਸੰਬੰਧੀ ਸੰਗਤਾਂ ਨੂੰ, ਪੂਰੇ ਵਿਸ਼ਵ ਦੀਆਂ ਸੰਗਤਾਂ ਨੂੰ ਕੀ ਸੁਨੇਹਾ, ਕੀ ਮੈਸੇਜ ਹੈ Greece ਦੀਆਂ ਸੰਗਤਾਂ ਵੱਲੋਂ?
ਸੋ ਅਸੀਂ Greece ਨਿਵਾਸੀ ਸੰਗਤਾਂ ਨੇ ਵੱਧ ਚੜ੍ਹ ਕੇ ਜਿੰਨੇ ਜੋਗੇ ਸੀ ਅਸੀਂ ਆਪਣੇ ਵੱਲੋਂ ਕੀਤਾ ਹੈ। ਹੁਣ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਹੈ ਔਰ ਨਾਲ ਦੀ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਤੇ ਵੱਡੇ ਪੱਧਰ ਤੇ ਇਹ ਉਪਰਾਲੇ ਹੁੰਦੇ ਰਹਿੰਦੇ ਨੇ, ਇੰਡੀਆ ਦੀਆਂ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਇੱਕ ਵੱਡਾ ਹੰਭਲਾ ਮਾਰੋ ਤਾਂ ਜੋ ਆਪਾਂ ਰਲ ਮਿਲ ਕੇ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦੇ ਮੰਦਰ ਨੂੰ ਥੱਲਿਓਂ ਲੈ ਕੇ ਉੱਪਰ ਤੱਕ ਸੋਨੇ ਦੇ ਵਿੱਚ ਮੜਾ ਸਕੀਏ।
ਬਹੁਤ ਬਹੁਤ ਧੰਨਵਾਦ ਸਰ। ਜੈਕਾਰਾ ਔਰ ਨਾਰਾ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਸਾਡੇ ਬਾਈ Live News channel ਤੋਂ ਸਾਡੇ ਜੱਸੀ ਗੁੱਡੂ ਜੀ, ਜੋ ਕਿ ਲਗਾਤਾਰ ਹਰ ਇੱਕ ਪ੍ਰੋਗਰਾਮ ਨੂੰ ਕਵਰ ਕਰਕੇ ਆਪ ਸੰਗਤਾਂ ਤੱਕ ਪਹੁੰਚਾ ਰਹੇ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਰਵਿਦਾਸੀਆ ਧਰਮ ਸਮਾਜ ਚੈਨਲ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਸਾਡੇ ਵੀਰ ਜੋਗਰਾਜ ਜੱਸਲ ਜੀ, ਜਿਨ੍ਹਾਂ ਨੇ ਦਿਨ ਰਾਤ ਇੱਕ ਮਿਹਨਤ ਕਰਕੇ ਲਾਈਵ ਪ੍ਰੋਗਰਾਮ ਜਿਹੜੇ ਸਾਰੇ ਇਹ ਵੀਰ ਟੈਲੀਕਾਸਟ ਕਰ ਰਹੇ ਨੇ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਪੀਬੀ ਛੱਤੀ ਲਾਈਵ ਚੈਨਲ ਤੋਂ ਸਾਡੇ ਵੀਰ ਕਮਲਜੀਤ ਮੰਗੜ ਜੀ, ਉਹ ਵੀ ਦਿਨ ਰਾਤ ਇੱਕ ਕਰਕੇ ਆਪਣਾ ਜਿਹੜਾ ਯੋਗਦਾਨ ਪਾ ਰਹੇ ਆ। ਔਰ ਇਸੇ ਤਰ੍ਹਾਂ Kanshi ਟੀਵੀ, ਕ੍ਰਾਂਤੀ ਟੀਵੀ ਔਰ ਦੂਸਰਾ ਕਿਹੜਾ? ਜਨਤਕ ਟੀਵੀ। ਜਨਤਕ ਟੀਵੀ ਔਰ ਜਨਤਕ ਟੀਵੀ ਜੋ ਦਿਨ ਰਾਤ ਇੱਕ ਮਿਹਨਤ ਅ, ਦਿਨ ਰਾਤ ਇੱਕ ਕਰਕੇ ਮਿਹਨਤ ਕਰ ਰਿਹਾ ਹੈ, ਔਰ ਬੱਲਾਂ ਟੀਵੀ ਜੋ ਲਾਈਵ ਚੈਨਲ ਚੱਲ ਰਿਹਾ ਹੈ ਮਹਾਰਾਜ ਜੀ ਦੀ ਸਰਪ੍ਰਸਤੀ ਹੇਠ, ਉਹ ਵੀ ਲਾਈਵ ਕਵਰ ਕਰਕੇ ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਪਹੁੰਚਾ ਰਿਹਾ ਹੈ। ਸੋ ਅਸੀਂ ਸਾਰਿਆਂ ਚੈਨਲਾਂ ਦਾ, ਸਾਰੇ ਪ੍ਰਿੰਟ ਮੀਡੀਆ ਦਾ ਔਰ ਸਾਰੇ ਹੀ ਲਾਈਵ ਚੈਨਲ ਜੋ ਚਲਾ ਰਹੇ ਨੇ, ਸਾਰਿਆਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਜੋ ਸਾਡੀ ਆਵਾਜ਼ ਨੂੰ ਦੇਸ਼ ਵਿਦੇਸ਼ ਦੀ ਸੰਗਤ ਤੱਕ ਪਹੁੰਚਾ ਰਹੇ ਆ। ਧੰਨਵਾਦ ਜੀ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰ ਸਵਾਮੀ ਸਰਵਣ ਦਾਸ ਮਹਾਰਾਜ ਕੀ ਜੈ।